ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਭੋਲਾ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3-4 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਨੋਰਮਲੀ ਰੇਟ ਹੁੰਦੇ ਆ ਜੀ ਉਹਨਾਂ ਦੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ, ਇਹ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ। ਜਦੋਂ ਤਸੱਲੀ ਪੂਰੀ ਹੋ ਜਾਏ ਫੇਰ ਹੀ ਅਗਲੇ ਦੇ ਕਿੱਲੇ ਤੋਂ ਪਸ਼ੂ ਖੋਲਿਆ ਕਰੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚੁਆਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਬੜੇ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਫਿਰ।
ਹਾਂਜੀ, ਨਾਮ ਤਾਂ ਹੈਗਾ ਡਾਕਟਰ ਭੋਲਾ।
ਹਾਂਜੀ।
ਤੇ ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੇੜੇ ਲੋਪੋਕੇ ਚ ਗਾਵਾਂ ਤੇ ਮੋਬਾਈਲ ਨੰਬਰ ਹੈਗਾ 98554 84286 ਤੇ 98550 ਤੇ 84290।
ਤੇ ਲੋਪੋਕੇ ਚੋਗਾਵਾਂ ਬਿਲਕੁਲ ਨਾਲ ਹੀ ਆ ਹਨਾ?
ਨਾਲ ਹੀ ਹੈ ਜੀ, 1 ਕਿਲੋਮੀਟਰ ਤੇ।
ਇੱਕ ਪਾਸੇ ਲੋਪੋਕੇ ਤੇ ਇੱਕ ਪਾਸੇ ਚੋਗਾਵਾਂ ਹਨਾ?
ਹਾਂਜੀ।
ਠੀਕ ਹੈ। ਤੇ ਪਰਸੋਂ ਜਿਹੜੀਆਂ 6-7 ਗਾਵਾਂ ਪਾਈਆਂ ਸੀ, ਵੇਚ ਗਈਆਂ ਸਾਰੀਆਂ?
ਉਹ ਤਾਂ ਅੱਧਾ ਘੰਟਾ ਵੀ ਨਹੀਂ ਚੱਲਿਆ।
ਅੱਛਾ।
ਹਾਂਜੀ, ਅੱਧੇ ਘੰਟੇ ਸਾਰਾ ਮਾਲ ਵਿਕ ਗਿਆ ਤੇ ਅੱਜ ਫੇਰ ਸਾਫ ਸੁਥਰੀਆਂ ਵਹਿੜਾਂ ਆਈਆਂ ਜੀ।
ਅੱਛਾ।
ਇੱਕ ਪਹਿਲੇ ਸੂਏ ਆ ਤੇ ਦੋ ਦੂਜੇ ਸੂਏ ਆ ਤੇ ਇੱਕ ਤੀਜੇ ਸੂਏ, ਉਹ ਤੇ ਸੇਲ ਹੋ ਗਈ ਹੈ ਜੀ, ਅੱਧਾ ਗਰਾਊਂਡ ਇਹਨਾਂ ਚ ਵਿਕ ਗਈ ਆ ਤੇ 3 ਵਹਿੜਾਂ ਖਲੋਤੀਆਂ।
ਅੱਛਾ। ਅੱਛਾ, ਇਹਨਾਂ ਚੋਂ ਵੀ ਇੱਕ ਵੇਗੀ ਆ? ਤਿੰਨ ਹੀ ਰਹਿ ਗਈਆਂ ਹੁਣ ਬਸ।
ਹਾਂਜੀ, ਤਾਜ਼ੀਆਂ ਸੂਈਆਂ, ਸਾਫ ਸੁਥਰੀਆਂ, ਠੰਡੀਆਂ ਧੀਰੀਆਂ, ਬਿਲਕੁਲ ਤੋਹਫੇ ਦੇਣੇ ਆ ਇੱਥੇ।
ਠੀਕ। ਤੇ ਰੇਟ ਉਦਾਂ ਵਾਂਗੂ ਜਾਇਜ਼ ਹੀ ਫਿਰ? ਠੀਕ ਹੈ ਜੀ।
ਹਾਂਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ। ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 7-8 ਦਿਨ ਹੋ ਗਏ ਜੀ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਇਸ ਮੌਕੇ 12 ਤੋਂ 13 ਕਿਲੋ ਤਿਆਰ ਜਿਹੜਾ।
ਤਿਆਰ ਜਿਹੜਾ? ਠੀਕ ਹੈ, ਤੋਰੋ ਫਿਰ ਇੱਕ ਵਾਰੀ ਇਹਨੂੰ। ਮਗਰ ਕੀ ਜੇ ਇਹਦੇ?
ਵੱਛਾ,
ਇਹਦੇ ਮਗਰ ਵੱਛਾ ਆ, ਉਹ ਬੱਚਾ ਜੇ ਨਾੜੂ ਵੀ ਬੱਚੇ ਦਾ ਨਾਲ ਹੀ ਆ।
ਨਾਲ ਹੀ ਬੱਚੇ ਬੱਚੇ।
ਬਾਕੀ ਥਣ ਇਹਦੇ ਇੱਕ ਵਾਰੀ ਚੰਗੀ ਤਰ੍ਹਾਂ ਲਾਗੇ ਤੋਂ ਦੇਖ ਸਕਦੇ ਜੇ।
ਚੋਣ ਚਾਣ ਬਹੁਤ ਸਾਫ ਸੁਥਰੀ ਹੈ ਜੀ, ਠੰਡੀ ਧੀਰੀ ਹੈ ਫਿਰ ਬਿਲਕੁਲ।
ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ ਆਪਾਂ?
ਫਿਕਸ ਰੇਟ 37,000 ਰੁਪਈਆ।
ਅੱਛਾ, 37,000।
ਹਾਂਜੀ, ਉਹ ਕਰ ਦਾਂਗੇ, ਕੋਈ ਨਹੀਂ, ਕੋਈ ਵੀਰ ਭਰਾ ਆਪਣੇ ਕੋਲ ਫੋਨ ਕਰੇਗਾ ਤੇ ਉਹ ਸਤਿਕਾਰ ਕਰਾਂਗੇ।
ਚਲੋ ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ। ਠੀਕ ਹੈ ਜੀ।
ਹਾਂਜੀ,
ਤੇ ਉਹਦਾ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਮੇਰਾ 15-16 ਕਿਲੋ ਭਰਦੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਅੱਗੇ ਆ ਗਈ ਸਾਹੀਵਾਲ ਕ੍ਰੋਸ 'ਚ ਆ ਵੈੜ।
ਥਣ ਦੇ ਲਾਗੇ ਤੋਂ ਦੇਖ ਸਕਦੇ ਆ, ਧੁੰਨ ਵਾਲੀ ਆ ਜਿਹੜੀ। ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ 5-6 ਦਿਨ ਹੀ ਹੋਏ ਆ।
5-6 ਦਿਨ ਹੋ ਗਏ ਆ।
ਹਾਂ,
ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਵੀ ਇਹੋ ਚੀਜ਼ ਜੀ।
ਅੱਛਾ, 12-13 ਲੀਟਰ ਹੀ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਭਰ ਦੇ 15-16 ਕਿਲੋ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਸੂਈਆਂ ਸਵਾਈਆਂ ਵਾ, ਇਹ ਵਾਧਾ ਵਾ ਆਪਣੀਆਂ, ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਹਾਂਜੀ,
ਤੇ ਉਤਨਾ ਇਹ ਵੀ ਠੰਡੀ ਸੀਲ ਜੇ?
ਸਾਰੀਆਂ ਵੀਰ ਜੀ ਚੋ ਕੇ ਅਗਲੇ ਦੇ ਘਰੋਂ ਆਏ, ਤਸੱਲੀਆਂ ਕਰਕੇ ਫੇਰ ਆਂਦੀਆਂ ਆਪਾਂ ਮਾਲ।
ਅੱਛਾ,
ਹਾਂਜੀ, ਕਿਉਂ ਆਪਾਂ ਪੈਸੇ ਦੇਣੇ ਆ
ਹਾਂਜੀ ਹਾਂਜੀ।
ਆਪਣੇ ਕੋਲ ਕੋਈ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤਾਂ ਫਿਕਸ ਜਿਹਾ ਹਵਾਨਾ ਵਾ ਜਿਹੜਾ ਉਤਨਾ ਇਹਦਾ। ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੱਛਾ ਜੀ।
ਉਹ ਬੱਚਾ ਸਾਹਮਣੇ ਗਾੜੀ ਬੱਚਾ ਇਹਦਾ। ਤੇ ਇਹਦਾ ਫਿਰ ਕਿੰਨਾ ਜੇ ਮੁੱਲ?
ਇਹਦਾ ਲੈਣ ਦੇਣ ਵਾਲਾ ਫਿਕਸ ਜੀ 38,000 ਰੁਪਈਆ।
38,000।
ਹਾਂਜੀ, ਉਹ ਚੋਂ ਮਾਨ ਤਾਨ ਕਰਾਂਗੇ, ਹੋ ਜਾਏਗੀ।
ਬਾਕੀ ਛੋੜ ਛਾੜ ਮੌਕੇ ਤੇ ਹੋ ਜਾਊਗੀ ਹਨਾ, ਮਾਨਤਾਨ ਹੋ ਜਾਊਗਾ।
ਹਾਂਜੀ,
ਤੇ ਹੁਣ ਇੱਕ ਹੋਰ ਆ, ਆ ਵੀ ਸੂਈ ਸਵਾਈ ਆ। ਆਹ ਜਿਹੜੀ ਗਾਂ ਆਉਣ ਤੋਂ ਪਹਿਲਾਂ ਵਿਕੀ ਆ, ਜਿਹੜੀ ਮਗਰ ਆ। ਇੱਕ ਅੰਦਰ ਵੀ ਜਿਹੜੀਆਂ ਵੱਜੀਆਂ ਉਦਣ ਵਾਲੀਆਂ ਜਾਂ ਕੁਛ, ਉਹ ਵੀ ਵਿਕੀਆਂ ਵਾ ਜੇ ਜਾਣੀਆਂ ਵਾ। ਤੇ ਇਹਦੇ ਬਾਰੇ ਵੀ ਦੱਸੀਏ ਵੀਰ ਜੀ ਫਿਰ।
ਇਹ ਪਹਿਲਾ ਸੂਆ ਵੱਛੀ ਸੂਈ ਹੈ ਜੀ ਹਰਪ੍ਰੀਤ ਜੀ।
ਅੱਛਾ,
ਸੂਈ ਨੂੰ ਅੱਜ 10 ਦਿਨ ਹੋ ਗਏ, 10-12। ਉਹ ਵੱਛੀ ਜੇ ਮਗਰ ਇਹਦੇ।
ਇਹਦੇ ਮਗਰ ਵੱਛੀ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੇ
ਇਸ ਮੌਕੇ 12 ਕਿਲੋ ਦੁੱਧ ਜੀ ਤਿਆਰ ਹੈ ਵੀਰੇ।
ਤਿਆਰ ਜਿਹੜਾ? ਤੋਰਦਾ ਫਿਰ ਇਹਨੂੰ।
ਹਾਂਜੀ, ਇਹ ਟਾਇਰ ਚੱਡੇ ਦੀ ਆ।
ਨਿੱਗਰ ਹਵਾਨੇ ਦੀ ਆ ਇਹ।
ਹਾਂਜੀ, ਚੋਣ ਚਾਣ ਬਹੁਤ ਸਾਫ ਸੁਥਰੀ ਹੈ ਜੀ।
ਅੱਜ ਲੈ ਆਓ।
ਆਹ ਬੱਚਾ ਜੀ ਵੱਛੀ।
ਤੇ ਆਹ ਵੱਛੀ ਆ ਇਹਦੀ, ਹਾਂ ਦੇਖ ਸਕਦੇ ਜੀ। ਤੇ ਇਹਦਾ ਫਿਰ ਕਿੰਨਾ ਮੁੱਲ ਰੱਖ ਦਈਏ?
ਇਹਦਾ ਜੀ ਲੈਣ ਦੇਣ ਵਾਲਾ ਜੀ 36,000 ਰੁਪਈਆ ਜੀ।
36,000 ਆ।
ਹਾਂਜੀ,
ਚਲੋ ਬਾਕੀ ਜਦੋਂ ਕੋਈ ਫੋਨ ਲਾਊਗਾ ਤੇ ਮੌਕੇ ਤੇ ਕਰ ਦੋਗੇ।
ਕੋਈ ਗੱਲ ਨਹੀਂ ਜੀ।
ਤੇ ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਓਕੇ ਜੀ।
ਬਾਕੀ ਇਹ ਆ ਵੀ ਸੂਈਆਂ ਹੈਗੀਆਂ ਵਾ।
ਸੂਈਆਂ ਆਪਣੀਆਂ ਆਣ ਕੇ ਤਸੱਲੀਆਂ ਕਰੋ।
ਹਾਂਜੀ।
ਹਾਂਜੀ, ਠੰਡੀਆਂ ਧੀਰੀਆਂ ਵੱਛੀਆਂ, ਚੋਣ ਸਾਫ ਸੁਥਰੀਆਂ, ਕੋਈ ਥਾਂ 'ਚ ਵਾਧ ਘਾਟ ਨਹੀਂ ਹੈਗੀ ਕਿਸੇ ਦੇ।
ਤੇ ਅੱਛਾ, ਠੀਕ ਹੈ ਜੀ।
ਹਾਂਜੀ,
ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਣ।
ਇਹ ਹਰਪ੍ਰੀਤ ਜੀ ਸੁਥਰਾ ਮਾਲ ਤੇ ਉਦੋਂ ਇੱਕ ਅੱਧੇ ਘੰਟੇ ਸਾਰਾ ਮਾਲ ਵਿਕਿਆ ਜੀ।
ਹਾਂਜੀ ਹਾਂਜੀ, ਠੀਕ।
ਹਾਂਜੀ, ਛੀਏ ਗਾਵਾਂ ਵਿਕੀਆਂ, ਉਹ ਵੱਡੀ ਗਾਂ ਵਿਕੀ ਹੋਈ ਆ, ਪੈਸੇ ਦੇ ਗਏ, ਉਹਨਾਂ ਦੇ ਘਰੇ ਕੋਈ ਪ੍ਰੋਗਰਾਮ, ਉਹਨਾਂ ਕੱਲ੍ਹ ਖੜਨੀ ਆ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।